ਦੋਸਤੋ, ਬੈਂਕਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਕਈ ਕਈ ਖਾਤੇ ਹੁੰਦੇ ਆ ਅਤੇ ਕਈ ਵਾਰ ਅਜਿਹੇ ਲੋਕਾਂ ਦਾ ਕੋਈ ਅਜਿਹਾ ਖਾਤਾ ਵੀ ਹੁੰਦਾ ਹੈ ਜਿਸ ਦੇ ਬਾਰੇ ਦੇ ਵਿੱਚ ਉਹਨਾਂ ਨੇ ਆਪਣੇ ਘਰਦਿਆਂ ਨੂੰ ਵੀ ਨਹੀਂ ਦੱਸਿਆ ਹੁੰਦਾ, ਅਤੇ ਕਈ ਅਜਿਹੇ ਖਾਤੇ ਧਾਰਕਾਂ ਦੀ ਜਦੋਂ ਮੌਤ ਹੋ ਜਾਂਦੀ ਹੈ ਤਾਂ ਫਿਰ ਉਸ ਖਾਤੇ ਦੇ ਵਿੱਚ ਪਿਆ ਪੈਸਾ ਉਸਦੇ ਘਰਦਿਆਂ ਨੂੰ ਕਿਉਂਕਿ ਪਤਾ ਹੀ ਨਹੀਂ ਹੁੰਦਾ, ਇਸ ਕਰਕੇ ਬੈਂਕ ਦੇ ਵਿੱਚ ਹੀ ਪਿਆ ਰਹਿ ਜਾਂਦਾ ਹੈ। ਇਸ ਦੇ ਨਾਲ ਹੀ ਕਈ ਵਾਰੀ ਕੋਈ ਵਿਅਕਤੀ ਆਪਣਾ ਪੁਰਾਣਾ ਖਾਤਾ ਆਪਰੇਟ ਕਰਨਾ ਬੰਦ ਕਰ ਦਿੰਦਾ ਹੈ, ਉਸ ਦੇ ਵਿੱਚ ਥੋੜ੍ਹੇ ਜਿਹੇ ਪੈਸੇ ਛੱਡ ਦਿੰਦਾ ਹੈ ਅਤੇ ਫਿਰ ਉਹ ਉਸ ਖਾਤੇ ਦਾ ਪੈਸਾ ਵੀ ਬੈਂਕ ਦੇ ਵਿੱਚ ਹੀ ਪਿਆ ਰਹਿ ਜਾਂਦਾ ਹੈ। ਅਜਿਹੇ ਪੈਸੇ ਨੂੰ ਅਨਕਲੇਮਡ ਪੈਸਾ ਜਾਂ ਫਿਰ ਲਵਾਰਿਸ ਪੈਸਾ ਕਿਹਾ ਜਾਂਦਾ ਹੈ, ਪਰੰਤੂ ਤੁਸੀਂ ਇਹ ਲਵਾਰਿਸ ਪੈਸਾ ਬੈਂਕਾਂ ਤੋਂ ਪ੍ਰਾਪਤ ਕਰ ਸਕਦੇ ਹੋ ਅਤੇ ਜੇਕਰ ਤੁਸੀਂ ਇਹ ਲਵਾਰਿਸ ਪੈਸਾ ਬੈਂਕ ਤੋਂ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਦੋਸਤੋ, ਸਾਡੇ ਦੇਸ਼ ਦੇ ਵਿੱਚ ਵੱਖ-ਵੱਖ ਬੈਂਕਾਂ ਨੂੰ ਰੈਗੂਲੇਟ ਕਰਨ ਦੇ ਲਈ ਸਰਕਾਰੀ ਅਥਾਰਟੀ ਹੈ ਰਿਜ਼ਰਵ ਬੈਂਕ ਆਫ ਇੰਡੀਆ, ਜਿਸ ਨੂੰ RBI ਕਿਹਾ ਜਾਂਦਾ ਹੈ। RBI ਵੱਖ-ਵੱਖ ਬੈਂਕਾਂ ਦੇ ਲਈ ਨਿਯਮ ਬਣਾਉਂਦਾ ਹੈ ਅਤੇ ਬੈਂਕਾਂ ਦੇ ਵਿੱਚ ਪਿਆ ਇਹ ਲਵਾਰਿਸ ਪੈਸਾ 10 ਸਾਲ ਤੋਂ ਬਾਅਦ ਰਿਜ਼ਰਵ ਬੈਂਕ ਆਫ ਇੰਡੀਆ ਦੇ DEA fund ਦੇ ਵਿੱਚ ਟ੍ਰਾਂਸਫਰ ਹੋ ਜਾਂਦਾ ਹੈ, ਪਰੰਤੂ ਇਸ ਲਵਾਰਿਸ ਪੈਸੇ ਨੂੰ ਉਸਦੇ ਵਾਰਿਸ ਜਾਂ ਫਿਰ ਖੁਦ ਵਿਅਕਤੀ ਵਿਆਜ ਸਮੇਤ ਪ੍ਰਾਪਤ ਕਰ ਸਕਦਾ ਹੈ। ਇਸ ਦੇ ਲਈ ਸਰਕਾਰ ਦੇ ਵੱਲੋਂ ਸਮੇਂ-ਸਮੇਂ ਦੇ ਉੱਪਰ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ ਕਿ ਭਾਈ ਆਪਣਾ ਲਵਾਰਿਸ ਪੈਸਾ ਬੈਂਕਾਂ ਦੇ ਵਿੱਚੋਂ ਆ ਕੇ ਪ੍ਰਾਪਤ ਕਰ ਲਓ, ਅਤੇ ਇਸ ਦੇ ਲਈ ਵੱਖ-ਵੱਖ ਸਮੇਂ ਦੇ ਉੱਪਰ ਕੈਂਪ ਵੀ ਲਗਾਏ ਜਾਂਦੇ ਨੇ। ਸੋ ਹੁਣ RBI ਦੇ ਵੱਲੋਂ, ਇਹ ਸਰਕਾਰ ਦੇ ਵੱਲੋਂ ਇਹ ਕੈਂਪ ਲਗਾਏ ਜਾ ਰਹੇ ਨੇ ਅਤੇ ਦਸੰਬਰ ਮਹੀਨੇ ਤੱਕ ਲਗਭਗ 3 ਮਹੀਨੇ ਇਹ ਕੈਂਪ ਚੱਲਣਗੇ ਅਤੇ ਤੁਸੀਂ ਇਹਨਾਂ ਕੈਂਪਾਂ ਦੇ ਵਿੱਚ ਜਾ ਕੇ ਵੀ ਲਵਾਰਿਸ ਪੈਸਾ ਪ੍ਰਾਪਤ ਕਰ ਸਕਦੇ ਹੋ। ਹੁਣ ਇਸ ਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ, ਪੂਰੀ ਜਾਣਕਾਰੀ ਲੈਣ ਤੋਂ ਪਹਿਲਾਂ ਫਟਾਫਟ ਕਰ ਦਿਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਤੁਸੀਂ ਸਾਡੀ ਖਬਰਾਂ ਤੇ ਸਾਡੀ ਵੀਡੀਓ, ਸਾਡੀ ਪੋਸਟਾਂ ਨੂੰ baijippunjabi.in website ਦੇ ਉੱਪਰ ਜਾ ਕੇ ਵੀ ਦੇਖ ਸਕਦੇ ਹੋ। ਦੋਸਤੋ, ਲਵਾਰਿਸ ਪੈਸਾ ਪ੍ਰਾਪਤ ਕਰਨ ਦੇ ਲਈ ਬਹੁਤ ਸੌਖਾ ਜਾਂ ਬਹੁਤ ਸਰਲ ਜਿਹਾ ਤਰੀਕਾ ਹੈ। ਤੁਹਾਨੂੰ ਕਿਸੇ ਵੀ ਬੈਂਕ ਦੇ ਵਿੱਚ ਜਾਣਾ ਪਊਗਾ, ਭਾਵੇਂ ਉਹ ਤੁਹਾਡੀ ਨਿਯਮਤ ਬ੍ਰਾਂਚ ਨਾ ਵੀ ਹੋਵੇ। ਤੁਸੀਂ ਬੈਂਕ ਦੇ ਵਿੱਚ, ਸੰਬੰਧਿਤ ਬੈਂਕ ਦੇ ਵਿੱਚ ਜਾ ਕੇ ਤੁਹਾਨੂੰ ਆਪਣੀ KYC ਕਰਾਉਣੀ ਪਏਗੀ। KYC ਕਰਾਉਣ ਦੇ ਲਈ ਆਧਾਰ ਕਾਰਡ, ਵੋਟ ਕਾਰਡ, ਪਾਸਪੋਰਟ ਜਾਂ ਹੋਰ ਕੋਈ ਵੀ ਡਾਕੂਮੈਂਟ ਤੁਹਾਨੂੰ ਦੇਣਾ ਪਵੇਗਾ ਅਤੇ ਜਦੋਂ ਤੁਹਾਡੀ KYC ਦੀ ਪੁਸ਼ਟੀ ਹੋ ਜਾਵੇਗੀ ਤਾਂ ਫਿਰ ਤੁਸੀਂ ਵਿਆਜ ਸਮੇਤ ਆਪਣਾ ਪੈਸਾ ਪ੍ਰਾਪਤ ਕਰ ਸਕਦੇ ਹੋ ਜੋ ਬੈਂਕਾਂ ਦੇ ਵਿੱਚ ਇਹ ਲਵਾਰਿਸ ਪਿਆ ਹੈ। ਇਸ ਦੇ ਨਾਲ ਹੀ ਤੁਸੀਂ RBI ਦਾ ਇੱਕ ਪੋਰਟਲ ਹੈਗਾ udgam, ਉਸ ਦੇ ਉੱਪਰ ਜਾ ਕੇ ਵੀ ਅਨਕਲੇਮਡ ਪੈਸੇ ਨੂੰ ਪਤਾ ਕਰ ਸਕਦੇ ਹੋ, ਪ੍ਰਾਪਤ ਕਰ ਸਕਦੇ ਹੋ ਕਿ ਕਿਤੇ ਤੁਹਾਡੇ ਕਿਸੇ ਆਪਣੇ ਪਰਿਵਾਰਕ ਮੈਂਬਰ ਦਾ ਕਿਸੇ ਬੈਂਕ ਦੇ ਵਿੱਚ ਅਜਿਹਾ ਪੈਸਾ ਤਾਂ ਨਹੀਂ ਪਿਆ ਜਿਹੜਾ ਤੁਹਾਨੂੰ ਪਤਾ ਹੀ ਨਹੀਂ ਹੈ ਤੇ ਤੁਸੀਂ ਉਸ ਨੂੰ ਹੁਣ ਤੱਕ ਕਲੇਮ ਨਹੀਂ ਕੀਤਾ। Reserve bank of India RBI ਕਹਿੰਦਾ ਕਿ ਤੁਸੀਂ ਇਸ ਅਨਕਲੇਮਡ ਪੈਸੇ ਨੂੰ ਕਦੇ ਵੀ, ਇਸ ਪੈਸੇ ਦੇ ਕਾਨੂੰਨੀ ਵਾਰਸ ਉਸ ਨੂੰ ਆ ਕੇ ਕਲੇਮ ਕਰ ਸਕਦੇ ਆ, ਵਿਆਜ ਸਮੇਤ ਪ੍ਰਾਪਤ ਕਰ ਸਕਦੇ ਆ। ਹੁਣ ਇਹਨਾਂ ਕੈਂਪਾਂ ਦੇ ਵਿੱਚ ਜਾ ਕੇ ਤਾਂ ਤੁਸੀਂ ਪਤਾ ਕਰ ਹੀ ਸਕਦੇ ਹੋ, ਇਸ ਦੇ ਨਾਲ ਹੀ ਤੁਸੀਂ ਘਰ ਬੈਠੇ ਵੀ ਪਤਾ ਕਰ ਸਕਦੇ ਹੋ। RBI ਦੇ udgam ਪੋਰਟਲ ਦੇ ਉੱਪਰ ਜਾ ਕੇ ਤੁਸੀਂ ਅਨਕਲੇਮਡ ਪੈਸੇ ਨੂੰ ਕਿਸ ਤਰ੍ਹਾਂ ਪਤਾ ਕਰਨਾ ਹੈ, ਆਓ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਦਿਖਾਉਂਦਾ ਹਾਂ।
ਮੋਬਾਈਲ ਦੇ ਵਿੱਚ ਗੂਗਲ ਕ੍ਰੋਮ ਦੇ ਵਿੱਚ ਆਪਾਂ UDGAM udgam search ਕਰਾਂਗੇ ਅਤੇ ਸਭ ਤੋਂ ਪਹਿਲੇ ਨੰਬਰ ਤੇ ਆਈ ਵੈਬਸਾਈਟ ਨੂੰ ਖੋਲ੍ਹ ਲਵਾਂਗੇ ਅਤੇ ਉਸ ਤੋਂ ਬਾਅਦ ਰਿਜ਼ਰਵ ਬੈਂਕ ਆਫ ਇੰਡੀਆ ਦਾ ਇਹ ਵਾਲਾ ਪੋਰਟਲ ਖੁੱਲ੍ਹ ਜਾਵੇਗਾ ਅਤੇ ਇੱਥੇ ਜਾ ਕੇ ਸਾਨੂੰ log in to your account ਕਰਨਾ ਪਵੇਗਾ। ਲੌਗਇਨ ਕਰਨ ਤੋਂ ਪਹਿਲਾਂ ਇਸ ਨੂੰ ਰਜਿਸਟਰ ਕਰਨਾ ਪੈਂਦਾ, ਸੋ ਆਪਾਂ ਰਜਿਸਟਰ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਪਹਿਲੀ ਆਪਸ਼ਨ ਦੇ ਵਿੱਚ ਐਂਟਰ ਮੋਬਾਈਲ ਨੰਬਰ ਲਿਖਿਆ, ਇੱਥੇ ਆਪਾਂ ਆਪਣਾ ਮੋਬਾਈਲ ਨੰਬਰ ਭਰ ਦੇਵਾਂਗੇ। ਉਸ ਤੋਂ ਬਾਅਦ ਫਸਟ ਨੇਮ ਅਤੇ ਲਾਸਟ ਨੇਮ ਵਾਲੀ ਆਪਸ਼ਨ ਦੇ ਵਿੱਚ ਅਸੀਂ ਆਪਣੇ ਨਾਮ ਦਾ ਮੁੱਢਲਾ ਹਿੱਸਾ ਅਤੇ ਪਿਛਲਾ ਹਿੱਸਾ ਪਾ ਦੇਵਾਂਗੇ ਅਤੇ ਫਿਰ ਆਪਾਂ ਇੱਥੋਂ ਇੱਕ ਪਾਸਵਰਡ ਕ੍ਰੀਏਟ ਕਰ ਲਵਾਂਗੇ। ਪਾਸਵਰਡ ਭਰਨ ਤੋਂ ਬਾਅਦ ਰੀ ਐਂਟਰ ਪਾਸਵਰਡ, ਉਹੀ ਵਾਲਾ ਪਾਸਵਰਡ ਨੂੰ ਦੁਬਾਰੇ ਪਾ ਕੇ ਕਨਫਰਮ ਕਰ ਲੈਣਾ ਹੈ ਅਤੇ ਹੇਠਾਂ ਕੈਪਚਾ ਲਿਖਿਆ ਹੋਇਆ ਸਾਨੂੰ ਨਜ਼ਰ ਆ ਰਿਹਾ ਹੈ। ਕੈਪਚੇ ਦੇ ਸੱਜੇ ਹੱਥ ਐਂਟਰ ਕੈਪਚਾ ਵਾਲੀ ਥਾਂ ਦੇ ਉੱਪਰ ਅਸੀਂ ਇਹ ਵਾਲਾ ਕੈਪਚਾ ਭਰ ਲੈਣਾ ਹੈ। ਹੁਣ ਮੋਬਾਈਲ ਤੇ ਆਈ OTP ਨੂੰ ਇੱਥੇ ਆਪਾਂ ਭਰਾਂਗੇ ਅਤੇ ਰਜਿਸਟਰ ਦੇ ਉੱਪਰ ਕਲਿੱਕ ਕਰਕੇ ਅੱਗੇ ਵਧਾਂਗੇ। ਹੁਣ ਲੌਗਇਨ ਵਾਲਾ ਪੇਜ ਖੁੱਲ੍ਹ ਗਿਆ ਹੈ। ਇੱਥੇ ਆਪਾਂ ਆਪਣਾ ਮੋਬਾਈਲ ਨੰਬਰ ਪਾ ਕੇ ਜਿਹੜਾ ਆਪਾਂ ਪਾਸਵਰਡ ਰੱਖਿਆ ਸੀ ਉਹ ਪਾਸਵਰਡ ਭਰ ਕੇ ਅਤੇ ਕੈਪਚਾ ਐਂਟਰ ਕਰਕੇ ਆਪਾਂ ਨੈਕਸਟ ਕਰਕੇ ਲੌਗਇਨ ਕਰ ਲਵਾਂਗੇ। ਇੱਕ ਵਾਰ ਫਿਰ OTP ਭਰਨੀ ਪਵੇਗੀ ਅਤੇ ਉਸ ਤੋਂ ਬਾਅਦ ਸਾਡਾ ਪੇਜ ਲੌਗਇਨ ਹੋ ਜਾਵੇਗਾ। ਹੁਣ ਜਿਸ ਨਾਮ ਤੇ ਲਵਾਰਸ ਪਿਆ ਪੈਸਾ ਪਤਾ ਕਰਨਾ ਹੈ, ਸਭ ਤੋਂ ਪਹਿਲੀ ਆਪਸ਼ਨ ਦੇ ਵਿੱਚ ਉਸ ਦਾ ਨਾਮ ਭਰਾਂਗੇ। ਉਸ ਤੋਂ ਅੱਗੇ ਬੈਂਕ ਦਾ ਨਾਮ ਭਰ ਲੈਣਾ ਹੈ ਅਤੇ ਉਸ ਤੋਂ ਬਾਅਦ PAN number, vote ID number, driving licence number, passport number ਜਾਂ ਫਿਰ ਡੇਟ ਆਫ ਬਰਥ, ਇਹਨਾਂ ਪੰਜ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਭਰ ਲੈਣੀ ਹੈ। ਅਤੇ ਹੁਣ ਇੱਥੋਂ ਸਰਚ ਕੀਤਾ ਜਾਊਗਾ ਅਤੇ ਸਰਚ ਕਰਨ ਤੋਂ ਬਾਅਦ ਸਾਡੇ ਸਾਹਮਣੇ ਨਾਵਾਂ ਦੀ ਇੱਕ ਲਿਸਟ ਖੁੱਲ੍ਹ ਕੇ ਆ ਜਾਊਗੀ ਅਤੇ ਫਿਰ ਤੁਹਾਨੂੰ ਉਸ ਬੈਂਕ ਦੇ ਵਿੱਚ ਜਾ ਕੇ ਉਹ ਪੈਸੇ ਨੂੰ ਕਲੇਮ ਕਰਨ ਦੇ ਲਈ ਅਰਜ਼ੀ ਲਗਾਉਣੀ ਪਵੇਗੀ ਅਤੇ ਤੁਹਾਡਾ ਉਹ ਲਵਾਰਿਸ ਪਿਆ ਪੈਸਾ ਤੁਹਾਨੂੰ ਪ੍ਰਾਪਤ ਹੋ ਜਾਵੇਗਾ।
ਤਾਂ ਫਿਰ ਦੋਸਤੋ, ਦਸੰਬਰ ਮਹੀਨੇ ਤੱਕ ਕੈਂਪ ਲੱਗ ਰਹੇ ਨੇ ਅਤੇ ਇਹਨਾਂ ਕੈਂਪਾਂ ਦੇ ਵਿੱਚ ਜਾ ਕੇ ਵੀ ਤੁਸੀਂ ਆਪਣਾ ਪੁਰਾਣਾ ਪਿਆ ਪੈਸਾ ਜਾਂ ਫਿਰ ਅਨਕਲੇਮਡ ਫੰਡ ਹੈਗੇ, ਜੋ ਅਨਕਲੇਮਡ ਪੈਸਾ, ਉਸ ਨੂੰ ਪ੍ਰਾਪਤ ਕਰ ਸਕਦੇ ਹੋ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।